Chardikla Time T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪ੍ਰਵਿੰਦਰਵੀਰ ਸਿੰਘ ਪੰਧੇਰ ਪੰਜਾਬੀ ਖਬਰਾਂ ਦੇ ਇਸ ਖਾਸ ਬੁਲੇਟਿਨ ਪੰਜਾਬ ਅਪਡੇਟਸ ਤੁਹਾਡਾ ਸਵਾਗਤ ਕਰਦਾ। ਪੰਜਾਬ ਤੋਂ ਰਾਜ ਸਭਾ ਮੈਂਬਰ ਅਤੇ ਮਹਾਨ ਸੰਤ ਸੰਤ ਬਲਬੀਰ ਸਿੰਘ ਸੀਚੇਵਾਲ, ਜੋ ਕਿ ਅਕਸਰ ਆਪਣੇ ਸਮਾਜ ਸੇਵੀ ਕੰਮਾਂ ਲਈ ਜਾਣੇ ਜਾਂਦੇ ਨੇ, ਲਗਾਤਾਰ ਕਈ ਦਰਿਆਵਾਂ ਤੇ ਨਾਲਿਆਂ ਦੀ ਸੇਵਾ ਜੋ ਕਰ ਰਹੇ ਨੇ, ਤਾਂ ਹੁਣ ਬੁੱਢਾ ਦਰਿਆ, ਜਿਸ ਨੂੰ ਬੁੱਢਾ ਨਾਲਾ ਕਿਹਾ ਜਾਂਦਾ ਹੈ, ਤਾਂ ਉਸ ਦੀ ਸੇਵਾ ਵਿੱਚ ਰੁੱਝੇ ਹੋਏ ਨੇ। ਸੰਤ ਬਲਬੀਰ ਸਿੰਘ ਸੀਚੇਵਾਲ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ 'ਚ ਦੇਖਿਆ ਜਾ ਸਕਦਾ ਕਿ ਸੀਚੇਵਾਲ ਸਾਹਿਬ ਬੁੱਢੇ ਦਰਿਆ ਦੀ ਜਿਹੜੀ ਕਿ ਸੇਵਾ ਕਰ ਰਹੇ ਨੇ, ਉਸ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਸ ਦੇ ਨਾਲ ਨਾਲ ਇੱਕ ਜੁਗਾੜੂ ਮਸ਼ੀਨ, ਜਾਣੀ ਕਿ ਇੱਕ ਦੇਸੀ ਮਸ਼ੀਨ ਤਿਆਰ ਕਰਾਈ ਜਾ ਰਹੀ ਹੈ, ਜਿਸ ਦੀ ਮਦਦ ਦੇ ਨਾਲ ਬੁੱਢਾ ਦਰਿਆ ਨੂੰ ਸਾਫ਼ ਕਰਨ ਵਿੱਚ ਹੋਰ ਸਹਾਇਤਾ ਮਿਲੇਗੀ ਅਤੇ ਜਲਦ ਤੋਂ ਜਲਦ ਜਿਹੜੀ ਕੀ ਹੈ ਇਹ ਦਰਿਆ ਆਮ ਪਾਣੀ ਵਾਂਗੂ, ਜਾਣੀ ਕਿ ਸਾਫ਼ ਸੁਥਰੇ ਪਾਣੀ ਦੇ ਨਾਲ ਚੱਲੇਗੀ।
ਬੁੱਢੇ ਦਰਿਆ ਦੀ ਸਫਾਈ ਵਾਸਤੇ ਇਹ ਜਿਹੜੀਆਂ ਕੰਘੀਆਂ ਰੂਪੀ ਬਣਾਈਆਂ ਇਹ ਬੌਕਟਾਂ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਇਹਦੇ ਵਿੱਚ ਜਿਹੜਾ ਗੋਹਾ ਜਾਂ ਜਿਹੜੇ ਲਿਫਾਫੇ ਜਾਂ ਬੈਗ ਜੋ ਕੁਝ ਵੀ ਇਹਦੇ ਵਿੱਚ ਡਿੱਗਿਆ ਹੋਇਆ, ਇਹਨੇ ਇਹਦੇ ਵਿੱਚੋਂ ਜਿਹੜਾ ਹੈਗਾ ਉਹੀ ਕੱਢਣਾ। ਇਹਦੇ ਵਿੱਚ ਮਿੱਟੀ ਇਹਨੇ ਬਿਲਕੁਲ ਨਹੀਂ ਕੱਢਣੀ, ਕਿਉਂਕਿ ਇਹਦੇ ਵਿੱਚੋਂ ਪਾਣੀ ਵੀ ਬਿਲਕੁਲ ਨਹੀਂ ਨਿਕਲਣਾ ਤੇ ਇਹਦੇ ਨਾਲ ਇਹਦਾ ਤਲ ਜਿਹੜਾ ਹੈਗਾ ਸਾਫ਼ ਹੋ ਜਾਣਾ। ਜਿਸ ਤਰ੍ਹਾਂ ਜੇ ਇਹਦੇ ਪਿਛਲੇ ਪਾਸੋਂ ਗੋਹਾ ਕੱਢਿਆ ਗਿਆ ਤਾਂ ਇਹਨਾਂ ਦੀ ਬਦੌਲਤ ਹੀ ਹੈ। ਪਹਿਲਾਂ ਤਾਂ ਉਹ ਜੁਗਾੜ ਬਣਾਇਆ ਸੀ, ਉੱਤੇ ਜਾਲੀ ਲਾਉਂਦੇ ਸੀ, ਹੁਣ ਇਹ ਵਧੀਆ ਤਰੀਕੇ ਦੇ ਨਾਲ ਇਹ ਬਣਾਈ ਹੈ, ਕਿਉਂਕਿ ਪਹਿਲਾਂ ਸਾਰਾ ਧਿਆਨ ਸੀ ਕਿ ਇਹਦੇ ਵਿੱਚ ਗੰਦੇ ਪਾਣੀ ਪੈਂਦੇ ਰੋਗਣ, ਹੁਣ ਉਹ ਤਕਰੀਬਨ ਕੰਮ ਕਾਫੀ ਨੇੜੇ ਹੋ ਗਿਆ ਤੇ ਜਿਹੜਾ ਵਿੱਚ ਡਿੱਗਿਆ ਹੋਇਆ ਸਮਾਨ ਉਹਨੂੰ ਕੱਢਣ ਵਾਸਤੇ ਇਹ ਲਗਾਤਾਰ ਇਹ ਮਸ਼ੀਨਾਂ ਤੇ ਇਹ ਜਿਹੜੀਆਂ ਬੌਕਟਾਂ ਇਹ ਕੰਮ ਕਰ ਰਹੀਆਂ। ਸੋ ਇਹ ਲਗਾਤਾਰ ਇਹ ਨਾਲ ਦੀ ਨਾਲ ਕਿਹੜਾ ਸੰਦ ਕਿੱਥੇ ਕੰਮ ਆਉਣਾ, ਇਹਨੂੰ ਆਪਾਂ ਜੁਗਾੜ ਕਹਿੰਦੇ ਆ। ਇਹ ਲੋ ਜ਼ਰੂਰਤ ਕਾਢ ਦੀ ਮਾਂ, ਇਹ ਜੇ ਇਹ ਕੰਘੀਆਂ ਨਾ ਹੁੰਦੀਆਂ ਤਾਂ ਇਹਦੇ ਵਿੱਚੋਂ ਗੋਹਾ ਨਹੀਂ ਸੀ ਨਿਕਲਣਾ। ਜਿਹੜੀਆਂ ਬਾਗਟਾਂ ਸੀ ਉਹ ਮਿੱਟੀ ਕੱਢਦੀਆਂ ਸੀ, ਗੋਹਾ ਇਹਦੇ ਵਿੱਚ ਪੈਂਦਾ ਹੀ ਨਹੀਂ ਸੀ। ਇਸੇ ਕਰਕੇ ਜਿਹੜਾ ਹੈਗਾ ਇਹ ਹੋਰ ਦਰਿਆ ਡੂੰਘਾ ਹੋਈ ਜਾਂਦਾ ਸੀ, ਪਰ ਜਦੋਂ ਜਿਹੜੀ ਗਾਲ ਗੰਦਗੀ ਆ ਉਹ ਨਿਕਲਦੀ ਨਹੀਂ ਸੀ। ਹੁਣ ਇਹਨੇ ਗੰਦਗੀ ਬਾਹਰ ਕੱਢਣੀ ਆ, ਜਿਹੜਾ ਸਤ੍ਹਾ ਹੈ ਤਲ ਆ ਉਹਦੇ ਨਾਲ ਸਾਫ਼ ਹੋ ਜਾਣਾ। ਸੋ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਇਸ ਕਾਰਜ ਨੂੰ ਦਿਲੋਂ ਸਪੋਰਟ ਕਰਦੇ ਆ।
ਬਾਬੇ ਨਾਨਕ ਦਾ ਕਾਰਜ ਆ। ਗੁਰੂ ਨਾਨਕ ਪਾਤਸ਼ਾਹ ਨੇ ਇਹਨੂੰ ਬੁੱਢਾ ਸ਼ਬਦ ਦਾ ਦਿੱਤਾ। ਗੁਰੂ ਨਾਨਕ ਪਾਤਸ਼ਾਹ ਪੰਦਰਾਂ ਸੌ ਪੰਦਰਾਂ ਈਸਵੀ ਵਿੱਚ ਇਸ ਬੁੱਢੇ ਦਰਿਆ ਤੇ ਆਏ। ਗੁਰਦੁਆਰਾ ਗਊ ਘਾਟ ਉਹਨਾਂ ਦੀ ਯਾਦ ਦਾ ਨਿਸ਼ਾਨੀ ਹੈ, ਜਿੱਥੇ ਸੰਗਤਾਂ ਇਸ਼ਨਾਨ ਕਰਦੀਆਂ ਸੀ। ਪਰ ਅਫਸੋਸ ਆ, ਸਾਡੀ ਨਵੇਂ ਯੁੱਗ ਦੀ ਨਵੀਂ ਦੌੜ ਜਿਹੜੀ ਸੀ ਸਾਡੀ ਪੈਸੇ ਇਕੱਠੇ ਕਰਨ ਦੀ ਲੱਗੀ, ਉਹਨੇ ਜਿੱਥੇ ਇਤਿਹਾਸਕ ਮਹਾਨਤਾ ਦਾ ਘਾਣ ਕੀਤਾ, ਜਿੱਥੇ ਸਾਡੇ ਸ਼ੀਸ਼ ਝੁਕਦੇ ਸੀ, ਜਿੱਥੇ ਅਸੀਂ ਇਸ਼ਨਾਨ ਕਰਦੇ ਸੀ, ਜਿੱਥੇ ਅੰਮ੍ਰਿਤ ਜਲ ਦੀ ਝੋਲੀ ਲੈਂਦੇ ਸੀ, ਉੱਥੇ ਗੰਦਗੀ ਪਾ ਕੇ, ਕੈਮੀਕਲ ਪਾ ਕੇ, ਗੋਹਾ ਪਾ ਕੇ, ਜੋ ਕੁਝ ਵੀ ਸਾਡੇ ਘਰਾਂ ਚੋਂ ਬਚਿਆ ਜਾਂ ਸਾਡੀ ਨਹੀਂ ਕਿਸੇ ਸਾਂਭਣ ਵਾਲੀ ਜਗ੍ਹਾ, ਉਹ ਸਾਰਾ ਬੁੱਢੇ ਦਰਿਆ ਸੁੱਟਿਆ ਤੇ ਜਿਹਨੂੰ ਨਾਮ ਦੇ ਦਿੱਤਾ ਗੰਦਾ ਨਾਲਾ। ਗੁਰੂ ਪਿਆਰਿਓ, ਅਸੀਂ ਭੁੱਲੇ ਹਾਂ, ਅਸੀਂ ਗਲਤੀਆਂ ਕੀਤੀਆਂ, ਇਹ ਸਾਡੀਆਂ ਗਲਤੀਆਂ ਦਾ ਪ੍ਰਤੀਕ ਆ, ਇੱਕ ਕਾਲਖਾ ਸਾਡੇ ਸਮਾਜ ਦੇ ਉੱਤੇ ਜੋ ਇਹਦੇ ਹਾਲਾਤ ਅਸੀਂ ਕੀਤੇ। ਜਿਵੇਂ ਬਾਬੇ ਨਾਨਕ ਨੂੰ ਨੇ ਕਦੇ ਨਹੀਂ ਸੋਚਿਆ ਹੋਊਗਾ ਕਿ ਮੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਰੋਜ਼ ਬਾਣੀ ਵੀ ਪੜ੍ਹਨਗੀਆਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ ਦਾ ਪਾਠ ਵੀ ਕਰਨਗੇ, ਪਰ ਐਨਵਾਇਰਮੈਂਟ ਨੂੰ ਪ੍ਰਦੂਸ਼ਿਤ ਵੀ ਕਰਨਗੇ। ਤੇ ਗੁਰੂ ਪਾਤਸ਼ਾਹ ਸੁਮੱਤ ਬਖਸ਼ੇ, ਆਓ ਇਸ ਪਵਿੱਤਰ ਕਾਰਜ ਦੇ ਨਾਲ ਜੁੜੀਏ, ਸੇਵਾ ਦੇ ਵਿੱਚ ਜੁੜੀਏ, ਲਾਹਾ ਲਈਏ। ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ 'ਚ ਅਰਦਾਸ ਕਰੀਏ ਕਿ ਫਿਰ ਗੁਰਸੰਗਤਾਂ ਇੱਥੇ ਇਸ਼ਨਾਨ ਕਰਨ, ਇਹ ਅੰਮ੍ਰਿਤ ਜਲ ਦੀ ਧਾਰਾ ਵਗੇ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।
ਪੰਜਾਬ ਅਪਡੇਟ 'ਚ ਅੱਜ ਲਈ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।